ਸਮਾਂ ਠੀਕ ਨਹੀਂ ਚੱਲ ਰਿਹਾ, ਚੰਗੀ ਕਿਸਮਤ ਵਾਪਸ ਲਿਆਉਣ ਲਈ ਕਰੋ ਇਹ ਕੰਮ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੁਹਾਡਾ ਸਮਾਂ ਜ਼ਰੂਰ ਠੀਕ ਹੋਵੇਗਾ। ਵਾਸਤੂ ਦੋਸ਼ ਵੱਖ-ਵੱਖ ਵਸਤੂਆਂ ਰਾਹੀਂ ਪੈਦਾ ਹੁੰਦਾ ਹੈ, ਇਸ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਜੇਕਰ ਕੋਈ ਚੀਜ਼ ਕਿਸੇ ਵੀ ਥਾਂ ਤੇ ਰੱਖੀ ਜਾਂਦੀ ਹੈ ਤਾਂ ਇਹ ਚੰਗੇ ਜਾਂ ਮਾੜੇ ਨਤੀਜੇ ਲਿਆ ਸਕਦੀ ਹੈ। ਜੇਕਰ ਤੁਸੀਂ ਪਰਿਵਾਰ ਦੇ ਮੈਂਬਰਾਂ ਦੇ ਰਿਸ਼ਤਿਆਂ ਨੂੰ ਸੁਧਾਰਨਾ ਚਾਹੁੰਦੇ ਹੋ ਤਾਂ ਘਰ ਦੇ ਦੱਖਣ ਪੱਛਮੀ ਕੋਨੇ ਵਿੱਚ ਗੁਲਾਬੀ ਜਾਂ ਪੀਲੇ ਰੰਗ ਦੇ ਆਰਟੀਫਿਸ਼ਲ ਫੁੱਲ ਰੱਖੋ। ਨੰਬਰ ਦੋ, ਜੇਕਰ ਘਰ ਵਿੱਚ ਵਿਆਹ ਯੋਗ ਲੜਕੀ ਹੈ ਤਾਂ ਮੁੱਖ ਦਰਵਾਜ਼ੇ ਦੇ ਬਾਹਰ ਖੁਸ਼ਬੂਦਾਰ ਫੁੱਲ ਤੇ ਤਸਵੀਰਾਂ ਲਗਾਉਣ ਨਾਲ ਸ਼ੁਭ ਫਲ ਮਿਲੇਗਾ। ਨੰਬਰ ਤਿੰਨ, ਬੱਚੇ ਦੇ ਰੀਡਿੰਗ ਡਰਾਇੰਗ ਰੂਮ ਜਾਂ ਰੀਡਿੰਗ ਰੂਮ ਉੱਪਰ ਕੋਨੇ ਦੇ ਵਿੱਚ ਚਾਰ ਕ੍ਰਿਸਟਲ ਗੇਂਦਾਂ ਟੰਗ ਦਿਓ, ਇਹ ਸ਼ੁਭ ਹੋਵੇਗਾ। ਘਰ ਦੀ ਦੱਖਣ ਦਿਸ਼ਾ ਵਿੱਚ ਮੂਰਤੀ ਲਾਲ ਤਸਵੀਰ ਲਗਾਓ, ਇਸ ਨਾਲ ਤੁਹਾਨੂੰ ਬਹੁਤ ਲਾਭ ਮਿਲੇਗਾ। ਨੰਬਰ ਪੰਜ, ਘਰ ਦੇ ਕਿਸੇ ਵੀ ਕਮਰੇ ਦੀ ਦੱਖਣੀ ਕੰਧ ਤੇ ਲਾਲ ਧਾਗੇ 'ਚ ਫੀਨਿਕਸ ਪੰਛੀ ਦੀ ਤਸਵੀਰ ਲਗਾਉਣ ਨਾਲ ਸ਼ਾਂਤੀ ਮਿਲੇਗੀ। ਨੰਬਰ ਛੇ, ਯੁੱਧ ਜਾਂ ਹਿੰਸਕ ਤਸਵੀਰਾਂ ਅਤੇ ਡਰਾਉਣੀ ਦਿੱਖ ਵਾਲੀਆਂ ਮੂਰਤੀਆਂ ਨੂੰ ਘਰ ਵਿੱਚ ਨਹੀਂ ਰੱਖਣਾ ਚਾਹੀਦਾ, ਇਸ ਨਾਲ ਮੈਂਬਰਾਂ ਉੱਤੇ ਬੁਰਾ ਪ੍ਰਭਾਵ ਪੈ ਸਕਦਾ ਹੈ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।